ਹੈਲੋ ਐਵਰੀਬਾਡੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਪਣੀ ਅੱਜ ਦੀ ਨੈਕਸਟ ਵੀਡੀਓ, ਪਹਿਲਾਂ ਵਾਲੀ ਆਪਾਂ ਵੀਡੀਓ ਪਾਈ ਸੀ ਜੀ ਕਾਟਨ ਦੇ ਜਿਹੜੇ ਦੁਪੱਟਿਆਂ ਨਾਲ ਸੂਟ ਸੀ, ਉਹਨਾਂ ਦਾ ਪ੍ਰਾਈਸ ਦੱਸਣਾ ਤਾਂ ਮਾਈਂਡ ਚੋਂ ਨਿਕਲ ਗਿਆ। ਇੱਕ ਹਜ਼ਾਰ ਉਹਨਾਂ ਦਾ ਪ੍ਰਾਈਸ ਰਹੂਗਾ। ਮੈਨੂੰ ਭੈਣਾਂ ਦੇ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ ਕਿ ਵੀ ਕਿੰਨਾ ਪ੍ਰਾਈਸ ਹੈਗਾ। ਇੱਕ ਹਜ਼ਾਰ ਉਹਨਾਂ ਦਾ ਪ੍ਰਾਈਸ ਰਹੂਗਾ ਉਹ ਵਾਲੇ ਸੂਟਾਂ ਦਾ। ਤੇ ਹੁਣ ਆਪਾਂ ਲੈ ਕੇ ਆਏ ਆ ਜੀ ਕੱਟ ਪੀਸ। ਕੱਟ ਪੀਸ ਫਟਾਫਟ ਫਾਸਟਲੀ ਵੀਡੀਓ ਬਣਾਵਾਂਗੇ ਤਾਂ ਜੋ ਆਪਣਾ ਟਾਈਮ ਜ਼ਿਆਦਾ ਲੰਬੀ ਨਾ ਵੀਡੀਓ ਜਾਵੇ। ਦੇਖੋ, ਸਭ ਤੋਂ ਪਹਿਲਾਂ ਮੈਂ ਸ਼ਰਟ ਪੀਸ ਦਿਖਾ ਰਹੀ ਹਾਂ ਜਿਹੜੇ ਥੋੜੇ ਜਿਹੇ ਢਾਈ ਤੋਂ ਘੱਟ ਘੱਟ ਨੇ, ਦੋ ਚਾਲੀ, ਦੋ ਵੀਹ। ਫਟਾਫਟ ਦਿਖਾਵਾਂਗੇ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ ਤੁਸੀਂ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਤੁਸੀਂ ਬੁੱਕ ਕਰ ਸਕਦੇ ਹੋ। ਇੱਕ ਵੀਹ ਦਾ ਪੀਸ ਹੈ ਜੀ ਤੇ ਇੱਕ ਚਾਲੀ ਦਾ ਪੀਸ ਹੈਗਾ ਇਹ। ਫਟਾਫਟ ਮੈਂ ਦਿਖਾ ਰਹੀ ਹਾਂ ਜੀ ਤੁਹਾਨੂੰ। ਦੋ ਨੱਬੇ ਜੀ, ਦੋ ਅੱਸੀ। ਫਟਾਫਟ ਆਰਡਰ ਬੁੱਕ ਕਰਿਓ ਕਿਉਂਕਿ ਜਿਹੜੇ ਦਾਸ ਬ੍ਰਾਂਡ ਦੇ ਕੱਟ ਪੀਸ ਨੇਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਦੋ ਅੱਸੀ ਕਿ ਇਹ ਬਹੁਤ ਜ਼ਿਆਦਾ ਟਾਈਮ ਨਹੀਂ ਟਿਕਦੇ ਹੈਗੇ, ਫਿਰ ਸੋਲਡ ਆਊਟ ਕਹਿਣਾ ਪੈਂਦਾ ਸਾਨੂੰ। ਇੱਕ ਇੱਕ ਮੀਟਰ ਦਾ ਇੱਕ ਅੱਸੀ ਦਾ, ਦੋ ਅੱਸੀ ਦਾ ਪੀਸ ਹੈ ਜੀ ਇਹ ਵੀ ਦੋ ਅੱਸੀ। ਤਾਂ ਹੀ ਸਾਨੂੰ ਬਹੁਤ ਔਖਾ ਲੱਗਦਾ ਹੈਗਾ। ਦੋ ਤੀਹ ਦਾ ਹੀ ਕਿ ਸਾਰੇ ਸੋਲਡ ਹੋ ਚੁੱਕੇ ਨੇ। ਦੋ ਅੱਸੀ ਦਾ ਇੱਕ ਇਹਦੇ ਵਿੱਚ ਨਾ ਲੀਬਿਆ ਦਾ ਹੀ ਸ਼ੀਮਰ ਦਾ ਪੀਸ ਆ ਗਿਆ। ਇਹ ਲੀਬਿਆ ਦਾ ਸ਼ੀਮਰ ਦਾ ਪੀਸ ਹੈ, ਇਹਦੇ ਉੱਤੇ ਹਲਕੀ ਹਲਕੀ ਸ਼ਾਈਨਿੰਗ ਹੈ, ਬੜਾ ਪਿਆਰਾ ਜਿਹਾ ਕਲਰ ਹੈਗਾ ਹੈਗਾ। ਤੇ ਨੈਕਸਟ ਆ ਗਿਆ ਜੀ ਦੋ ਚਾਲੀ, ਢਾਈ ਮੀਟਰ, ਢਾਈ ਮੀਟਰ, ਦੋ ਮੀਟਰ ਜੀ, ਦੋ ਪੰਜ, ਦੋ ਨੱਬੇ ਦੇ ਜੀ। ਸਾਰੇ ਇਹ ਸ਼ਰਟ ਪੀਸ ਹੀ ਰਹਿਣਗੇ। ਦੋ ਸੱਤਰ, ਦੋ ਪੰਤਾਲੀ ਦੇ ਜੀ, ਦੋ ਅੱਸੀ ਦਾ, ਦੋ ਅੱਸੀ ਦਾ ਹੈ ਜੀ, ਦੋ ਸੱਤਰ, ਦੋ ਸੱਤਰ ਦਾ ਜੀ, ਦੋ ਅੱਸੀ। ਇਹਦੇ ਵਿੱਚ ਦੋ ਪੀਸ ਆ ਗਏ ਜੀ, ਇੱਕ ਇੱਕ ਨੱਬੇ ਦਾ ਆ ਗਿਆ ਜੀ, ਇੱਕ ਆ ਗਿਆ ਜੀ ਕਿੰਨੇ ਦਾ? ਇੱਕ ਮੀਟਰ ਦਾ, ਇੱਕ ਮੀਟਰ ਦਾ ਜੀ। ਇਹ ਵੀ ਦੋ ਨੱਬੇ ਹੋ ਗਏ ਜੀ। ਦੋ ਸੱਤਰ ਜੀ, ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਆਇਆ। ਸਾਰੇ ਕਾਫੀ ਸੂਟ ਛੱਡਣ ਵਾਲਾ ਹੈ ਨਹੀਂ, ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਵੀ ਲੀਬਿਆ ਦਾ ਜਿਹੜਾ ਫੈਬਰਿਕ ਹੈ, ਕਾਟਨ ਹੈਗੀ, ਦਾਸ ਬ੍ਰਾਂਡ ਵਾਲਿਆਂ ਦੀ ਕਿੰਨੀ ਕੁ ਵਧੀਆ ਹੈਗੀ, ਬਹੁਤ ਜ਼ਿਆਦਾ ਜਿਹੜਾ ਵਧੀਆ। ਦੋ ਦਸ ਦਾ ਜੀ, ਦੋ ਦਸ ਦਾ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ, ਬਿਲਕੁਲ ਸੀ ਥਰੂ ਨਹੀਂ ਹੈਗਾ ਤੇ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਬਹੁਤ ਪਿਆਰੇ ਜਿਹੇ ਪੀਸ ਨੇਗੇ। ਜਿਹੜਾ ਵੀ ਤੁਸੀਂ ਲਾਈਕ ਕਰਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। ਇੱਕ ਸੌ ਪੱਚੀ ਰੁਪਏ ਪਰ ਮੀਟਰ ਰਹੂਗਾ ਜੀ, ਇੱਕ ਸੌ ਪੱਚੀ ਰੁਪਏ ਪਰ ਮੀਟਰ। ਮੀਟਰ ਦੇ ਹਿਸਾਬ ਨਾਲ ਹੀ ਫੈਬਰਿਕ ਮਿਲਦਾ ਇਹ। ਦੋ ਪੱਚੀ, ਦੋ ਵੀਹ ਐਂਡ ਦੋ ਤੀਹ। ਸਾਰੇ ਉਲਟੇ ਫੁਲਟੇ ਜੀ, ਕਸਟਮਰ ਜਿਹੜੇ ਵਿਜ਼ਿਟ ਕਰਦੇ ਨੇਗੇ ਥੋੜਾ ਜਿਹਾ ਉਲਟ ਫੁਲਟ ਹੋ ਜਾਂਦਾ ਕੰਮ। ਦੋ ਵੀਹ, ਦੋ ਦਸ ਤੇ ਸਾਰੇ ਰਿਪੀਟ ਕਰ ਚੁੱਕੇ ਆਂਗੇ। ਨੈਕਸਟ ਹੋਰ ਕੋਈ ਲੈ ਕੇ ਆਵਾਂਗੇ ਆਪਾਂ ਹੁਣ। ਦੋ ਪੱਚੀ, ਦੋ ਮੀਟਰ ਐਂਡ ਦੋ ਮੀਟਰ, ਦੋ ਮੀਟਰ, ਜਿਨ੍ਹਾਂ ਦਾ ਦੋ ਦਾ ਥੋੜੀ ਲੈਂਥ ਘੱਟ ਬਣਦੀ ਹੈ, ਜਾਂ ਜੁਆਇੰਟਰ ਲੈਸ ਪਾ ਕੇ ਬਣਾ ਸਕਦੇ ਹੋਗੇ, ਜਾਂ ਫਿਰ ਲੈਂਥ ਘੱਟ ਬਣਾਉਂਦੇ ਹੋ, ਜਾਂ ਫਿਰ ਕਿਸੇ ਦੇ ਬੱਚੇ ਦੇ ਬਣਾਉਣੇ ਨੇਗੇ। ਢਾਈ ਮੀਟਰ, ਢਾਈ ਮੀਟਰ। ਇਹਦੇ ਨਾਲ ਦੇ ਪੀਸ ਦੇ ਮੈਨੂੰ ਬਹੁਤ ਸਾਰੇ ਮੈਸੇਜ ਆਏ ਸੀ। ਇਹ ਦੋ ਮੀਟਰ ਦਾ ਪੀਸ ਰਹਿ ਗਿਆ ਜੀ, ਦੂਜਾ ਵੱਡਾ ਪੂਰਾ ਸੂਟ ਹੈ ਜਿਹੜਾ ਉਹ ਸੋਲਡ ਹੋ ਆਊਟ ਹੋ ਚੁੱਕਿਆ ਹੈਗਾ। ਦੋ ਪੱਚੀ ਦੇ ਜੀ ਐਂਡ ਦੋ ਚਾਲੀ ਦੇ ਜੀ। ਇਹ ਵੀ ਦੋ ਮੀਟਰ ਦਾ ਹੈ ਜੀ, ਦੋ ਦਸ ਦਾ, ਪਤਾ ਨਹੀਂ ਦੋ ਦਾ ਹੈ, ਦੱਸ ਦਾਂਗੇ ਤੁਹਾਨੂੰ ਜੇ ਤੁਹਾਨੂੰ ਪਸੰਦ ਆਊਗਾ। ਢਾਈ ਮੀਟਰ ਦਾ ਜੀ, ਦੋ ਮੀਟਰ ਐਂਡ ਦੋ ਮੀਟਰ, ਦੋ ਤੀਹ। ਐਂਡ ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ। ਦੋ ਤੀਹ ਚ ਕੁੜਤਾ ਬਣਾ ਸਕਦੇ ਹੋ, ਸ਼ਰਟ ਬਣਾ ਸਕਦੇ ਹੋ, ਕੋਟ ਸੈੱਟ ਲਈ ਪਲੇਨ ਬਾਟਮ ਲੈ ਕੇ। ਦੋ ਪੰਤਾਲੀ, ਦੋ ਮੀਟਰ ਤੇ ਸਵਾ ਦੋ ਮੀਟਰ ਦੇ ਪੀਸ ਚੈੱਕ ਕਰੀ ਚੱਲਿਓ। ਤਿੰਨ ਮੀਟਰ, ਮੈਂ ਫਾਸਟਲੀ ਬਣਾ ਰਹੀ ਹਾਂ ਜੀ ਵੀਡੀਓ, ਬਹੁਤ ਲੰਬੀ ਚਲੀ ਜਾਂਦੀ ਹੈ ਫਿਰ। ਤਿੰਨ ਮੀਟਰ, ਤਿੰਨ ਸੱਠ ਜੀ। ਇਹਦੇ ਵਿੱਚ ਦੋ ਪੀਸ ਨੇ, ਇੱਕ ਸੱਠ ਤੇ ਦੋ ਮੀਟਰ ਦਾ। ਤਿੰਨ ਸੱਠ, ਤਿੰਨ ਮੀਟਰ ਦਾ। ਬਲੈਕ ਦੇ ਵਿੱਚ ਦੇਖੋ ਕਿੰਨਾ ਸੋਹਣਾ ਜਿਹਾ ਆ ਗਿਆ। ਤਿੰਨ ਮੀਟਰ ਦਾ ਜੀ, ਤਿੰਨ ਮੀਟਰ ਦਾ ਪੀਸ ਹੈ ਜੀ, ਤਿੰਨ ਮੀਟਰ ਦਾ ਜੀ, ਤਿੰਨ ਮੀਟਰ ਦਾ ਪੀਸ, ਤਿੰਨ ਮੀਟਰ, ਤਿੰਨ ਸੱਠ, ਤਿੰਨ ਮੀਟਰ, ਤਿੰਨ ਦਸ ਹੈ ਜੀ, ਤਿੰਨ ਮੀਟਰ। ਇਹ ਦੋ ਆ ਗਏ ਜੀ, ਦੋ ਮੀਟਰ ਦਾ ਤੇ ਇੱਕ ਮੀਟਰ ਦਾ। ਤਿੰਨ ਮੀਟਰ, ਤਿੰਨ ਮੀਟਰ, ਤਿੰਨ ਮੀਟਰ ਦਾ ਹੈ ਜੀ, ਤਿੰਨ ਦਸ ਦਾ, ਤਿੰਨ ਮੀਟਰ ਦਾ, ਸਾਢੇ ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਐਂਡ ਤਿੰਨ ਮੀਟਰ ਦਾ, ਤਿੰਨ ਮੀਟਰ ਦਾ ਜੀ। ਤਿੰਨ ਅੱਸੀ, ਬਲੂ ਹੈ ਇਹ। ਤਿੰਨ ਤੀਹ ਦਾ ਜੀ, ਸਾਢੇ ਤਿੰਨ ਦਾ, ਤਿੰਨ ਵੀਹ ਦਾ। ਜਿੱਦਾਂ ਕਿਸੇ ਨੇ ਫਰੋਕ ਬਣਾਉਣੀ ਹੈ, ਕੁੜਤਾ ਬਣਾਉਣਾ ਹੈ, ਜਾਂ ਫਿਰ ਕਿਸੇ ਨੇ ਜਿੱਦਾਂ ਵੀ ਬਣਾਉਣਾ, ਡਿਜ਼ਾਈਨਰ ਸੂਟ ਬਣਾਉਣੇ ਹੈ, ਵਿੱਚ ਪਲੇਨ ਦਾ ਇੱਕ ਮੀਟਰ ਦਾ ਪੀਸ ਪਾ ਕੇ। ਤਿੰਨ ਮੀਟਰ, ਤਿੰਨ ਵੀਹ, ਤਿੰਨ ਨੱਬੇ। ਇਹ ਬਿਲਕੁਲ ਥੋੜਾ ਜਿਹਾ ਘੱਟ ਹੈ, ਚਾਰ ਤੋਂ ਇਹ ਸੂਟ ਬਣ ਜੂਗਾ ਪੂਰਾ। ਤਿੰਨ ਚਾਲੀ, ਢਾਈ ਮੀਟਰ। ਇਹਦੇ ਵਿੱਚ ਦੋ ਪੀਸ ਨੇ ਜੀ, ਇੱਕ ਢਾਈ ਦਾ ਤੇ ਇੱਕ ਇਹਦੇ ਵਿੱਚ ਪੀਸ ਹੈਗਾ ਇੱਕ ਵੀਹ ਦਾ। ਇਹ ਬਣ ਗਿਆ ਜੀ ਸਾਢੇ ਤਿੰਨ, ਪੌਣੇ ਚਾਰ ਮੀਟਰ। ਤਿੰਨ ਤੀਹ ਦਾ ਜੀ, ਤਿੰਨ ਪੈਂਤੀ, ਤਿੰਨ ਨੱਬੇ ਜੀ। ਇਹਦੇ ਵਿੱਚ ਦੋ ਪੀਸ ਨੇ, ਅੱਸੀ ਸੈਂਟੀਮੀਟਰ ਤੇ ਦੋ ਨੱਬੇ। ਇਹ ਸਾਢੇ ਤਿੰਨ ਮੀਟਰ ਬਣ ਜੂਗਾ ਜੀ। ਉਸ ਤੋਂ ਬਾਅਦ ਆ ਗਿਆ ਸਾਢੇ ਤਿੰਨ, ਤਿੰਨ ਅੱਸੀ, ਤਿੰਨ ਨੱਬੇ ਐਂਡ ਤਿੰਨ ਚਾਲੀ, ਤਿੰਨ ਵੀਹ, ਤਿੰਨ ਮੀਟਰ ਐਂਡ ਤਿੰਨ ਸੱਤਰ, ਤਿੰਨ ਸੱਠ, ਤਿੰਨ ਅੱਸੀ, ਸਾਢੇ ਤਿੰਨ, ਇਹਦੇ ਵੀ ਦੋ ਪੀਸ ਆ ਗਏ ਜੀ, ਦੋ ਅੱਸੀ ਤੇ ਇੱਕ ਮੀਟਰ, ਤਿੰਨ ਅੱਸੀ ਤੇ ਤਿੰਨ ਤੀਹ ਦਾ ਜੀ। ਇਹ ਆ ਗਿਆ ਜੀ ਚਾਰ ਪੈਂਹਠ ਦਾ ਜੀ, ਇਹ ਪੌਣੇ ਪੰਜ ਮੀਟਰ ਵਾਂਗੂ ਹੈ। ਤੇ ਇਹ ਚਾਰ ਵੀਹ ਦਾ, ਇਹ ਤਿੰਨ ਮੀਟਰ ਤੇ ਇੱਕ ਮੀਟਰ ਦੋ ਪੀਸ ਨੇ ਜੀ ਚਾਰ ਮੀਟਰ ਦੇ, ਇੱਕ ਤਿੰਨ ਮੀਟਰ ਦਾ, ਇੱਕ ਇੱਕ ਚਾਲੀ ਦਾ, ਚਾਰ ਚਾਲੀ ਹੋ ਗਿਆ ਜੀ। ਚਾਰ ਵੀਹ ਦਾ ਜੀ, ਇਹਦੇ ਵੀ ਦੋ ਪੀਸ ਨੇ, ਦੋ ਅੱਸੀ ਤੇ ਦੋ ਮੀਟਰ, ਤਿੰਨ ਪੱਚੀ ਤੇ ਇੱਕ ਮੀਟਰ, ਚਾਰ ਪੱਚੀ ਬਣ ਗਿਆ ਜੀ। ਚਾਰ ਮੀਟਰ ਦਾ, ਚਾਰ ਮੀਟਰ ਦਾ ਚਾਰ ਤੀਹ ਦਾ ਜੀ, ਸਾਢੇ ਚਾਰ ਮੀਟਰ ਦਾ ਚਾਰ ਚਾਲੀ ਦਾ ਜੀ। ਜੀ ਬਲੈਕ ਐਂਡ ਵਾਈਟ ਦੇ ਵਿੱਚ ਦੋ ਦਸ ਦਾ ਜੀ ਤੇ ਦੋ ਤੀਹ ਦਾ। ਇਹ ਬਣ ਗਿਆ ਜੀ ਚਾਰ ਚਾਲੀ ਤੇ ਇੱਕ ਪੀਸ ਇਹਦੇ ਵਿੱਚ ਨੱਬੇ ਸੈਂਟੀਮੀਟਰ ਦਾ, ਪੰਜ ਮੀਟਰ ਬਣ ਗਿਆ ਜੀ, ਇਹ ਪੰਜ ਤੋਂ ਵੱਧ ਹੀ ਬਣ ਗਿਆ। ਤੇ ਉਸ ਤੋਂ ਬਾਅਦ ਆ ਗਿਆ ਦੋ ਤੀਹ ਦਾ ਇੱਕ ਤੇ ਚਾਰ ਤੀਹ ਦਾ ਇੱਕ, ਸੇਮ ਆ ਗਿਆ ਜੀ, ਉਹ ਸੌਰੀ ਚਾਰ ਸਾਢੇ ਚਾਰ ਦਾ। ਤੇ ਇਹ ਵੀ ਇੱਕ ਇੱਕ ਅੱਸੀ ਦਾ, ਇੱਕ ਚਾਰ ਵੀਹ ਦਾ ਜੀ ਇਹ। ਉਸ ਤੋਂ ਬਾਅਦ ਇਹ ਵੀ ਦੋ ਪੀਸ ਨੇ, ਦੋ ਸੱਤਰ ਤੇ ਦੋ ਪੰਤਾਲੀ। ਇਹ ਵੀ ਦੋ ਪੀਸ ਨੇ ਜੀ, ਇੱਕ ਅੱਸੀ ਤੇ ਤਿੰਨ ਅੱਸੀ। ਤੇ ਉਸ ਤੋਂ ਬਾਅਦ ਇਹ ਪ੍ਰਿੰਟ 'ਚ ਵੀ ਤੇ ਚਾਰ ਪੈਂਤੀ ਤੇ ਇੱਕ ਅੱਸੀ। ਇਹ ਪ੍ਰਿੰਟ 'ਚ ਵੀ ਦੋ ਨੇ ਜੀ, ਦੋ ਸੱਤਰ ਤੇ ਦੋ ਚਾਲੀ। ਇਹ ਪ੍ਰਿੰਟ 'ਚ ਵੀ ਦੋ ਪੀਸ ਨੇ ਜੀ ਸੇਮ, ਤਿੰਨ ਪੰਦਰਾਂ ਤੇ ਦੋ ਮੀਟਰ, ਪੰਜ ਪੰਦਰਾਂ ਹੋ ਗਿਆ ਜੀ ਇਹ। ਇਹਦੇ ਵਿੱਚ ਤਿੰਨ ਪੀਸ ਆ ਗਏ ਜੀ, ਇੱਕ ਮੀਟਰ, ਤਿੰਨ ਮੀਟਰ ਤੇ ਤਿੰਨ ਸੱਠ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਚਾਰ ਪੀਸ ਆ ਗਏ, ਸਵਾ ਦੋ ਮੀਟਰ ਦਾ, ਤਿੰਨ ਸੱਠ ਦਾ, ਇੱਕ ਮੀਟਰ ਦਾ ਤੇ ਦੋ ਚਾਲੀ ਦਾ। ਤੇ ਨੈਕਸਟ ਆ ਗਿਆ ਜੀ ਤਿੰਨ ਸੱਠ ਦਾ, ਇਹਦੇ ਨਾਲ ਦਾ ਸੇਮ ਦੋ ਤੀਹ ਦਾ ਜੀ। ਇਹ ਆ ਗਿਆ ਜੀ ਚਾਰ ਸੱਠ ਦਾ, ਇਹ ਚਾਰ ਤੀਹ ਦਾ। ਇਹ ਸਾਰੇ ਆਪਣੇ ਕੋਲ ਰਹਿਣਗੇ ਜੀ ਦਾਸ ਬ੍ਰਾਂਡ ਦੇ ਕੱਟ ਪੀਸ, ਇੱਕ ਸੌ ਪੱਚੀ ਰੁਪਏ ਪਰ ਮੀਟਰ, ਸ਼ਿਪਿੰਗ ਐਕਸਟਰਾ ਰਹੂਗੀ। ਜਿਹੜੀਆਂ ਭੈਣਾਂ ਕੋਲੇ ਗਏ ਨੇ ਉਹਨਾਂ ਨੂੰ ਪਤਾ ਹੀ ਹੈ, ਸਟੱਫ ਬਹੁਤ ਅੱਛਾ ਹੈ, ਬਹੁਤ ਵਧੀਆ ਰਿਸਪੌਂਸ ਹੈ ਇਹ ਸੂਟਾਂ ਦਾ, ਬਿਲਕੁਲ ਵੀ ਸੀ ਥਰੂ ਨਹੀਂ ਹੈਗੇ, ਨਾ ਤਾਂ ਇਹਨਾਂ ਦੇ ਵਿੱਚੋਂ ਬਿਲਕੁਲ ਵੀ ਕਲਰ ਜਾਂਦਾ, ਨਾ ਕੋਈ ਸ਼ਰਿੰਕਿੰਗ ਹੈਗੀ, ਕਿਸੇ ਤਰ੍ਹਾਂ ਦੀ ਕੋਈ ਇਸ਼ੂ ਹੈ ਹੀ ਨਹੀਂਗਾ। ਤੇ ਇੱਕ ਟਰਸਟੇਬਲ ਜਿਹਾ ਫੈਬਰਿਕ ਹੈ, ਆਪਣੇ ਹੀ ਇਹਨਾਂ ਦੇ ਦਾਸ ਬ੍ਰਾਂਡ ਦੇ ਕਲਰ ਪ੍ਰਿੰਟ ਹੁੰਦੇ ਹੈਗੇ, ਬਹੁਤ ਜ਼ਿਆਦਾ ਸੋਹਣਾ ਹੰਢਣਸਾਰ ਸੂਟ ਨੇਗੇ, ਕੁੱਟ-ਕੁੱਟ ਕੇ ਹੰਢਾਉਣ ਵਾਲੇ, ਜਿੱਦਾਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿੰਦੇ ਹੈਗੇ। ਮਸ਼ੀਨ ਦੇ ਵਿੱਚ ਵਾਸ਼ ਕਰ ਸਕਦੇ ਹੋਗੇ, ਰੈਗੂਲਰ ਵੀਅਰ ਸੂਟ ਨੇਗੇ, ਬਹੁਤ ਵਧੀਆ। ਜਿਹੜਾ ਸੂਟ ਆਪਾਂ ਨੂੰ ਇੱਕ ਹਜ਼ਾਰ ਤੋਂ ਅਪ ਮਿਲਦਾ ਜੀ, ਉਹ ਸੂਟ ਆਪਾਂ ਨੂੰ ਇਹ ਛੇ ਸੌ ਪੱਚੀ ਰੁਪਏ ਦਾ ਪੈ ਜਾਂਦਾ ਹੈ ਜੀ। ਬਾਕੀ ਜੇ ਮੈਚਿੰਗ ਵਗੈਰਾ ਕਰਵਾਉਂਦੇ ਹੋ ਉਸ ਹਿਸਾਬ ਦਾ ਪ੍ਰਾਈਸ ਹੋ ਜਾਂਦਾ। Thank you.